ਆ
ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ, ਜਾਣੀ ਕਿ ਪਰਮਿੰਦਰਜੀਤ ਸਿੰਘ ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੁਸੀਂ ਵੇਖ ਰਹੇ ਹੋ Bakhtaur Dhillon Facebook page, Instagram ਤੇ YouTube। ਮੇਰੀ ਅੱਜ ਰਿਕੁਐਸਟ ਇਹੀ ਹੈ ਵੀ ਅਸੀਂ ਮਾਝੇ ਦੀ ਧਰਤੀ ਵੱਲ ਆਏ ਹੋਏ ਹਾਂ ਤਰਨ ਤਾਰਨ ਵਾਲਾ ਦੰਗਲ ਵੇਖਣ ਵਾਸਤੇ। ਚੋਣਾਂ ਦਾ ਕੀ ਮਾਹੌਲ ਹੈ, ਕਿਸ ਤਰ੍ਹਾਂ ਦੀਆਂ ਚੋਣਾਂ ਚੱਲ ਰਹੀਆਂ ਨੇ। ਆ ਬੈਠੇ ਬੈਠੇ ਸਾਡੇ ਇੱਕ ਮਤਲਬ ਦਿਮਾਗ ਦੇ ਵਿੱਚ ਚਰਚਾ ਆਈ ਹੈ ਵੀ ਦੋਨਾਂ ਦੇ ਵਿੱਚ ਆਪਾਂ ਬਹਿ ਕੇ ਕਿਤੇ ਗੱਲਬਾਤ ਕਰੀਏ। ਅਸੀਂ ਕਿਤੇ ਰੁੱਕ ਕੇ ਪੰਜ ਮਿੰਟ ਵਾਸਤੇ ਸਾਡੇ ਸਰੋਤਿਆਂ ਦੇ ਰੂਬਰੂ ਹੋ ਰਹੇ ਹਾਂ। ਮੇਰਾ ਕਹਿਣ ਦਾ ਮਕਸਦ ਇਹ ਹੈ ਵੀ ਜਿੰਨਾ ਸਾਡਾ ਵੱਧ ਤੋਂ ਵੱਧ ਪੇਜ ਫਾਲੋ ਕਰੋਗੇ, ਸ਼ੇਅਰ ਕਰੋਗੇ, ਸਾਨੂੰ ਮੋਟੀਵੇਸ਼ਨ ਮਿਲੂਗੀ। ਤੇ ਮੇਰੀ ਰਿਕੁਐਸਟ ਵੀ ਸਮਝੋ, ਬੇਨਤੀ ਵੀ ਸਮਝੋ, ਬਖਤੌਰ ਢਿੱਲੋਂ ਫੇਸਬੁੱਕ ਪੇਜ ਵੱਧ ਤੋਂ ਵੱਧ ਫਾਲੋ ਤੇ ਸ਼ੇਅਰ ਜ਼ਰੂਰ ਕਰਿਓ। ਹੁਣ ਆਪਾਂ ਗੱਲਬਾਤ ਕਰਦੇ ਹਾਂ ਢਿੱਲੋਂ ਸਾਹਿਬ ਨਾਲ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਢਿੱਲੋਂ ਸਾਹਿਬ, ਇੱਕ ਕੱਲ ਰਾਹੁਲ ਨੇ ਹਾਈਡਰੋਜਨ ਬੰਬ ਦਾ ਦੇਖੋ ਭੰਨਤਾ ਜੀ, ਉਹਦੇ ਵਿੱਚ ਇੱਕ ਬ੍ਰਾਜ਼ੀਲ ਕੁੜੀ ਦਾ ਜ਼ਿਕਰ ਆਇਆ ਹੈ। ਉਹ ਬ੍ਰਾਜ਼ੀਲ ਕੁੜੀ ਕੌਣ ਹੈ, ਕਿਵੇਂ ਹੈ, ਕੀ ਕਹਾਣੀ ਹੈ ਉਹਦੀ, ਉਹ ਕਿਵੇਂ ਵੋਟਾਂ ਬਣੀਆਂ, ਕੀ ਹੋਇਆ ਕੀ ਉਹ, ਤੁਸੀਂ ਉਹਦੇ ਬਾਰੇ ਸਾਡੇ ਸਰੋਤੇ ਆ ਜਿਹੜੇ ਉਹਨਾਂ ਨੂੰ ਰੂਬਰੂ ਹੋ ਜੀ ਉਹਨਾਂ ਦੇ।
ਪਰਵਿੰਦਰ, ਜਿਹੜਾ ਹਾਈਡਰੋਜਨ ਬੰਬ ਕੱਲ ਰਾਹੁਲ ਗਾਂਧੀ ਨੇ ਭੰਨਿਆ, ਉਹ ਭੰਨਿਆ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀ ਹਰਿਆਣਾ ਦੀ ਵਿਧਾਨ ਸਭਾ ਦੀ ਚੋਣ ਹੋਈ ਸੀ ਉਹਦੇ ਸੰਬੰਧ ਵਿੱਚ।
ਜੀ।
ਜ਼ਿਕਰ ਆਪਾਂ ਕੱਲ ਵੀ ਕੀਤਾ ਸੀ, ਅੱਜ ਥੋੜਾ ਜਿਹਾ ਚੇਤੇ ਕਰਵਾ ਦਈਏ ਸਾਡੇ ਸਰੋਤਿਆਂ ਨੂੰ ਤੇ ਦਰਸ਼ਕਾਂ ਨੂੰ।
ਸਰੋਤਿਆਂ ਦੇ ਜੀ।
ਉਹਦੇ ਵਿੱਚ ਉਹਨੇ ਇਹ ਗੱਲ ਕਹੀ ਸੀ ਕਿ ਪਿਛਲੀ ਜਿਹੜੀ ਚੌਵੀ ਦੀ ਇਲੈਕਸ਼ਨ ਹੋਈ ਹੈ ਉਹਦੇ ਵਿੱਚ ਪੱਚੀ ਲੱਖ ਚੋਰੀ ਦੀ ਵੋਟ ਹੈ ਜਿਹੜੀ ਉਹ ਪੋਲ ਹੋਈ ਹੈ।
ਪੋਲ ਹੋਈ ਹੈ।
ਨਤੀਜਾ ਉਹਦਾ ਇਹ ਹੋਇਆ ਕਿ ਸਾਡੀ ਬਾਈ ਹਜ਼ਾਰ ਵੋਟ ਘਟ ਗਈ, ਥੋੜੀ ਜਿਹੀ ਬਾਈ ਹਜ਼ਾਰ ਹੀ ਘਟੀ ਹੈ।
ਜੀ।
ਪੰਤਾਲੀ ਪੱਚੀ ਲੱਖ ਵੋਟ ਜੇ ਚੋਰੀ ਦੀ ਇਸਤੇਮਾਲ ਕੀਤੀ ਗਈ ਹੈ, ਇਹਦੇ ਬਾਵਜੂਦ ਸਿਰਫ ਤੇ ਸਿਰਫ ਭਾਰਤੀ ਜਨਤਾ ਪਾਰਟੀ ਬਾਈ ਹਜ਼ਾਰ ਵੋਟਾਂ ਦੇ ਫਰਕ ਨਾਲ ਜਿੱਤੀ ਹੈ।
ਜਿੱਤੀ ਹੈ।
ਤਾਂ ਉਹਨੇ ਕਿਹਾ ਕਿ ਅਸਲ ਦੇ ਵਿੱਚ ਇਹ ਜਿਹੜੀ ਹੈਗੀ ਹੈ ਚੋਣ ਚੋਣ ਨਹੀਂ ਹੋਈ ਹੈ, ਚੋਣ ਲੁੱਟੀ ਗਈ ਹੈ।
ਲੁੱਟੀ ਗਈ ਹੈ।
ਔਰ ਉਹਨੇ ਨਾਲ ਖਦਸ਼ਾ ਪ੍ਰਗਟ ਕੀਤਾ ਸੀ ਕਿ ਬਿਹਾਰ ਦੇ ਵਿੱਚ ਹੋਣ ਵਾਲਾ ਚੋਣ ਦੰਗਲ ਹੈ ਜਿਹੜਾ, ਉਹ ਵੀ ਇਸੇ ਤਰ੍ਹਾਂ ਲੁੱਟਣ ਦੀ ਕੋਸ਼ਿਸ਼ ਕਰੂਗੀ ਭਾਰਤੀ ਜਨਤਾ ਪਾਰਟੀ। ਔਰ ਜੈਨ ਜੀ ਨਵੀਂ ਜਨਰੇਸ਼ਨ ਨੂੰ ਉਹਨੇ ਸੱਦਾ ਦਿੱਤਾ ਸੀ ਕਿ ਚੌਕਸ ਹੋ ਜਾਓ, ਹੁਸ਼ਿਆਰ ਹੋ ਜਾਓ, ਤੁਹਾਡਾ ਜਿਹੜਾ ਹੈਗਾ ਮਤ ਦਾ ਦਾਨ ਹੈ ਜਿਹੜਾ ਇਹ ਲੁੱਟਿਆ ਜਾ ਸਕਦਾ।
ਜੀ। ਬਿਲਕੁਲ ਲੁੱਟਿਆ ਜਾ
ਲਓ ਜੀ, ਅੱਜ ਵਿਧਾਨ ਸਭਾ ਬਿਹਾਰ ਦੀਆਂ ਪਹਿਲੇ ਗੇੜ ਦੀਆਂ ਚੋਣਾਂ ਹੋ ਰਹੀਆਂ।
ਹੋ ਰਹੀਆਂ ਜੀ।
ਉਹਨਾਂ ਚੋਣਾਂ ਦੇ ਵਿੱਚ ਜਿਵੇਂ ਹੁਜਮ ਹਮਾ ਕੇ ਲੋਕ ਆ ਰਹੇ ਹੈ ਔਰ ਪੋਲਿੰਗ ਸਲੋ ਹੋ ਰਹੀ ਹੈ, ਉਹਨੂੰ ਲੈ ਕੇ ਲਾਲੂ ਪ੍ਰਸਾਦ ਯਾਦਵ ਨੇ ਇੱਕ ਤਕੜਾ ਜਿਹੜਾ ਹੈਗਾ ਪ੍ਰਤੀਕਰਮ ਦਿੱਤਾ ਹੈ।
ਜੀ। ਜੀ। ਜੀ।
ਉਹਨੇ ਕਿਹਾ ਕਿ ਜਾਣਬੁੱਝ ਕੇ ਪੋਲਿੰਗ ਲੋ ਕਰਵਾਈ ਜਾ ਰਹੀ ਹੈ ਤਾਂ ਕਿ ਚੋਣ ਲੁੱਟੀ ਜਾ ਸਕੇ।
ਲੁੱਟੀ ਜਾ ਸਕੇ।
ਮੈਂ ਕੱਲ ਵੀ ਜ਼ਿਕਰ ਕੀਤਾ ਸੀ, ਜਿਵੇਂ ਕਿ ਰਾਹੁਲ ਗਾਂਧੀ ਨੇ ਕਿਹਾ ਸੀ ਕਿ ਅੱਠ ਵੋਟਾਂ ਦੇ ਵਿੱਚੋਂ ਇੱਕ ਵੋਟ ਜਾਲੀ ਹੈ।
ਜਾਲੀ ਹੈ।
ਜੇ ਅੱਠ ਵੋਟਾਂ ਚੋਂ ਇੱਕ ਜਾਲੀ ਹੈ ਤੇ ਸੱਤ ਵੋਟਾਂ ਨੇ ਫੈਸਲਾ ਕਰ ਲਿਆ ਕਿ ਲੋਕਤੰਤਰ ਦਾ ਘਾਣ ਨਹੀਂ ਹੋਣ ਦੇਣਾ, ਤਾਂ ਉਹ ਜਾਲੀ ਵੋਟ ਕੱਖ ਨਹੀਂ ਕਰਦੀ, ਉਹ ਸੱਤ ਵੋਟਾਂ ਫੈਸਲਾ ਕੁਨ ਸਾਬਤ ਹੋਣਗੀਆਂ।
ਨਹੀਂ ਹੋਣ ਦੇਣਾ, ਬਿਲਕੁਲ ਬਿਲਕੁਲ ਬਿਲਕੁਲ।
ਤਾਂ ਮੈਨੂੰ ਲੱਗਦੀ ਇਹ ਹੈ ਕਿ ਜਿਹੜੀ ਅੱਜ ਚੋਣ ਹੋ ਰਹੀ ਹੈ ਬਿਹਾਰ ਦੇ ਵਿੱਚ ਪਹਿਲੇ ਪੜਾਅ ਦੀ, ਉੱਤੇ ਉਹਨੇ ਥੋੜਾ ਥੋੜਾ ਰੰਗ ਦਿਖਾਉਣਾ ਸ਼ੁਰੂ ਕਰ ਦਿੱਤਾ ਰਾਹੁਲ ਗਾਂਧੀ ਨੇ ਜਿਹੜਾ ਕੱਲ ਸੱਦਾ ਦਿੱਤਾ ਸੀ।
ਜੀ। ਜੀ।
ਹੁਣ ਰਾਹੁਲ ਗਾਂਧੀ ਨੇ ਕੱਲ ਇੱਕ ਗੱਲ ਕਹੀ ਸੀਗੀ ਕਿ ਇੱਕ ਬੀਬੀ ਹੈ ਜਿਹਦੀ ਤਸਵੀਰ ਲੱਗੀ ਹੋਈ ਹੈ ਵੋਟਰ ਸੂਚੀਆਂ ਤੇ, ਉਹ ਵੋਟਰ ਸੂਚੀ ਤੇ ਤਸਵੀਰ ਲੱਗੀ ਹੋਈ ਹੈ ਔਰ ਉਹ ਵੋਟਰ ਸੂਚੀ ਦਸ ਪੋਲਿੰਗ ਬੂਥਾਂ ਦੇ ਉੱਤੇ ਤਸਵੀਰ ਵਾਲੀ ਹੈ।
ਜੀ। ਜੀ। ਜੀ।
ਬਾਈ ਵਾਰੀ ਉੱਥੇ ਵੋਟ ਕਾਸਟ ਕੀਤੀ ਗਈ ਹੈ, ਮਤਲਬ ਵੋਟ ਪਾਈ ਗਈ ਹੈ।
ਜੀ।
ਇਹ ਬੀਬੀ ਲੱਭੋ ਕੌਣ ਹੈ, ਕਿਉਂਕਿ ਉਹ ਕਾਂਗਰਸ ਪਾਰਟੀ ਦੇ ਹੈੱਡਕੁਆਟਰ ਦੇ ਵਿੱਚ ਪ੍ਰੈਸ ਕਾਨਫਰੰਸ ਨੂੰ ਐਡਰੈਸ ਕਰ ਰਿਹਾ ਸੀ ਤੇ ਉਹਦਾ ਸਵਾਲ ਪੱਤਰਕਾਰਾਂ ਨੂੰ ਸੀ ਕਿ ਤੁਸੀਂ ਦੇਖੋ ਕੌਣ ਹੈ।
ਬੀਬੀ ਲੱਭੋ ਕੌਣ ਹੈ? ਪੱਤਰਕਾਰ ਜੀ।
ਉਹਨਾਂ ਨੇ ਸਿਰ ਮਾਰਤਾ। ਉਹਨੇ ਕਿਹਾ ਕੋਈ ਮਾਡਲ ਹੈ।
ਜੀ।
ਫੇਰ ਨਹੀਂ ਕਿਸੇ ਦੀ ਸਮਝ ਆਈ।
ਸਮਝ ਆਈ।
ਉਹਨੇ ਕਿਹਾ ਕਿ ਇਹ ਬਾਹਰਲੇ ਦੇਸ਼ ਦੀ ਮਾਡਲ ਹੈ, ਸਾਡੀ ਮਾਡਲ ਨਹੀਂ।
ਨਹੀਂ ਹੈ।
ਉਹਨਾਂ ਦੇ ਫੇਰ ਨਹੀਂ ਸਮਝ ਆਈ। ਫਿਰ ਉਹ ਕਹਿੰਦਾ ਇਹ ਬ੍ਰਾਜ਼ੀਲੀ ਮਾਡਲ ਹੈ।
ਕਲੀਅਰ ਹੀ ਕਰਤਾ ਉਹਨੇ।
ਕਲੀਅਰ ਕਰ।
ਜੀ।
ਲਾਰਸਾ ਨਾਂ ਦੀ ਕੁੜੀ, ਕੁੜੀ ਨਹੀਂ ਹੁਣ ਤਾਂ ਔਰਤ ਬਣ ਚੁੱਕੀ ਹੈ।
ਜੀ। ਔਰਤ ਬਣ ਚੁੱਕੀ ਹੈ।
ਉਹ ਲਾਰਸਾ ਨਾਂ ਦੀ ਔਰਤ ਅੱਜ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਲਾਈਵ ਹੁੰਦੀ ਹੈ।
ਜੀ।
ਉਹ ਕਹਿੰਦੀ ਹੈ, ਹਾਂ, ਮੈਂ ਬ੍ਰਾਜ਼ੀਲ ਦੀ ਰਹਿਣ ਵਾਲੀ ਹਾਂ ਔਰ ਮੈਂ ਡਿਜੀਟਲ ਇਨਫਲੂਐਂਸਰ ਤੇ ਹੇਅਰ ਡਰੈਸਰ ਹਾਂ।
ਜੀ। ਜੀ। ਜੀ।
ਉਹ ਕਹਿੰਦੀ ਮੈਨੂੰ ਲੈ ਕੇ ਭਾਰਤ ਦੇ ਨਾਗਰਿਕ, ਭਾਰਤ ਦੇ ਲੀਡਰ ਜਿਹੜੇ ਹੈਗੇ ਆ, ਉਹ ਲੜੀ ਜਾਂਦੇ ਤੇ ਮੇਰਾ ਨਾਂ ਚੋਣਾਂ 'ਚ ਇਸਤੇਮਾਲ ਕੀਤਾ ਜਾ ਰਿਹਾ।
ਲੜੀ ਜਾਂਦੇ ਆ। ਜੀ।
ਕਹਿੰਦੀ ਮੇਰੀ ਤਾਂ ਬੜੀ ਮਸ਼ਹੂਰੀ ਹੋ ਰਹੀ ਹੈ, ਭਾਰਤ ਦੇ ਵਿੱਚ ਮਸ਼ਹੂਰੀ ਹੋ ਰਹੀ ਹੈ, ਮੈਨੂੰ ਤਾਂ ਭਾਰਤ ਮੈਂ ਤਾਂ ਕਦੇ ਗਈ ਨਹੀਂ।
ਜੀ। ਗਈ ਨਹੀਂ।
ਜਿਹੜੀ ਔਰਤ ਕਦੇ ਭਾਰਤ ਦੇ ਵਿੱਚ ਪਹੁੰਚੀ ਨਹੀਂ ਤੇ ਉਹਦੀ ਜਿਹੜੀ ਹੈਗੀ ਹੈ ਲਾਈ ਜਾ ਰਹੀ ਹੈ ਤਸਵੀਰ ਵੋਟਰ ਲਿਸਟਾਂ ਦੇ ਉੱਤੇ ਤੇ ਵੋਟਾਂ ਪਾਈਆਂ ਜਾ ਰਹੀਆਂ।
ਜੀ।
ਫਿਰ ਉਹਨੇ ਆਪ ਹੀ ਦੱਸਿਆ ਕਿ ਮੇਰੀ ਤਸਵੀਰ ਕਿੱਥੋਂ ਲਈ ਗਈ ਹੈ।
ਜੀ।
ਉਹ ਕਹਿੰਦੀ ਹੈ ਮੇਰੀ ਜਿਹੜੀ ਹੈ ਸਟਾਕ ਇਮੇਜ ਪਲੇਟਫਾਰਮ ਹੈ, ਉੱਥੋਂ ਮੇਰੀ ਇਹ ਜਿਹੜੀ ਹੈ ਫੋਟੋ ਖਰੀਦੀ ਗਈ ਹੈ।
ਫੋਟੋ ਚੱਕੀ ਗਈ, ਖਰੀਦ, ਅੱਛਾ, ਖਰੀਦ ਲਈ।
ਹਾਂ, ਮੁੱਲ ਖਰੀਦੀ ਗਈ ਹੈ, ਉੱਥੋਂ ਫਿਰ ਸ਼ਨਾਖਤ ਹੋਈ ਹੈ ਨਾ ਵੀ ਬ੍ਰਾਜ਼ੀਲੀ ਇਨਫਲੂਐਂਸਰ ਹੈ, ਨਹੀਂ ਤਾਂ ਪਤਾ ਨਹੀਂ ਲੱਗਦਾ ਵੀ ਰਿਪੋਰਟਰ ਕੌਣ ਹੈ।
ਬ੍ਰਾਜ਼ੀਲ ਹੈ ਜੀ। ਬਿਲਕੁਲ ਬਿਲਕੁਲ ਬਿਲਕੁਲ।
ਉਹ ਕਹਿੰਦੇ ਵੀ ਇਹ ਇਸ ਢੰਗ ਦੇ ਨਾਲ ਮੇਰੀ ਫੋਟੋ ਦਾ ਇਸਤੇਮਾਲ ਕੀਤਾ ਗਿਆ ਹੈ।
ਜੀ।
ਗਿਲਾ ਉਹਨੇ ਕੀਤਾ ਕੋਈ ਨਹੀਂ, ਲੇਕਿਨ ਉਹਨੇ ਭਾਰਤੀ ਲੋਕਤੰਤਰ ਦਾ ਜਿਹੜਾ ਐਨ ਜਿਹੜਾ ਕਰੂਰ ਚਿਹਰਾ ਨੰਗਾ ਕਰਕੇ ਰੱਖਤਾ ਕਿ ਭਾਰਤ ਦੇ ਵਿੱਚ ਲੋਕਤੰਤਰ ਕਿਸ ਕਿਸਮ ਦਾ ਹੈ।
ਜੀ। ਨੰਗਾ ਕਰਤਾ ਜੀ।
ਜਦੋਂ ਆਪਾਂ ਲੋਕਤੰਤਰ ਦੀ ਗੱਲ ਕਰਦੇ ਹਾਂ ਪਰਵਿੰਦਰ, ਤੇ ਮੇਰੇ ਅੱਜ ਯਾਦ ਆ ਰਿਹਾ ਹੈ ਮਮਦਾਨੀ।
ਜੀ। ਮਮਦਾਨੀ,
ਮਮਦਾਨੀ ਨਾਂ ਦਾ ਚੌਂਤੀ ਵਰਿਆਂ ਦਾ ਮੁੰਡਾ, ਜਿਹਦੀ ਮਾਂ ਮੀਰਾ ਨਾਇਰ ਭਾਰਤੀ ਮੂਲ ਦੀ ਹੈ, ਉਹਦਾ ਬਾਪ ਜਿਹੜਾ ਮਮਦਾਨੀ ਹੈ, ਸੀਨੀਅਰ ਮਮਦਾਨੀ, ਉਹਦਾ ਪੰਜਾਬ ਨਾਲ ਵੀ ਕਨੈਕਸ਼ਨ ਹੈ, ਉਹ ਪੰਜਾਬ ਦੇ ਵਿੱਚ ਵੀ ਰਿਹਾ ਹੈ, ਉਹ ਪੰਜਾਬ ਦੇ ਵਿੱਚ ਵੀ ਰਿਹਾ, ਉਹਨੇ ਇੱਥੇ ਸਟੱਡੀ ਕੀਤੀ ਸੀ, ਬਹੁਤ ਵਿਦਵਾਨ ਆਦਮੀ ਹੈ, ਰਿਸਰਚ ਸਕਾਲਰ ਹੈ।
ਮੁੰਡਾ ਜੀ, ਜੀ। ਜੀ। ਪੰਜਾਬ ਨਾਲ ਆ ਤੁਸੀਂ ਜ਼ਿਕਰ ਕੀਤਾ ਉਹਨਾਂ ਦਾ, ਬਿਲਕੁਲ ਵਿਦਵਾਨ ਜੀ।
ਉਸ ਬੰਦੇ ਨੇ ਇੱਥੇ ਖੋਜਾਂ ਕੀਤੀਆਂ, ਸਾਰਾ ਕੁਝ ਉਹਦੇ ਨਾਂ ਦੇ ਉੱਤੇ ਕਿਤਾਬਾਂ ਵੀ ਛਪੀਆਂ ਹੋਈਆਂ।
ਜੀ।
ਫਿਰ ਉਹ ਵਿਦੇਸ਼ੀ ਯੂਨੀਵਰਸਿਟੀਆਂ ਦੇ ਵਿੱਚ ਜਾ ਕੇ ਪੜ੍ਹਾਉਣ ਲੱਗ ਗਿਆ।
ਜੀ।
ਮੀਰਾ ਨਾਇਰ ਜਿਹੜੀ ਬਹੁਤ ਵੱਡੀ ਫਿਲਮ ਸਾਜ਼ ਹੈ, ਉਹਦੇ ਨਾਲ ਉਹਦੀ ਸ਼ਾਦੀ ਹੁੰਦੀ ਹੈ ਤੇ ਉਹਨਾਂ ਦੇ ਪੁੱਤਰ ਪੈਦਾ ਹੁੰਦਾ ਹੈ।
ਜੀ। ਪੁੱਤਰ ਪੈਦਾ।
ਯੁਗਾਂਡਾ ਦੇ ਵਿੱਚੋਂ ਹੁੰਦੇ ਹੋਏ ਇਹ ਲੋਕ ਜਿਹੜੇ ਆ ਜਾਂਦੇ ਆ ਅਮਰੀਕਾ ਦੇ ਵਿੱਚ।
ਅਮਰੀਕਾ ਦੇ ਵਿੱਚ।
ਅਮਰੀਕਾ ਦੇ ਵਿੱਚ ਆ ਕੇ ਇਹ ਮੁੰਡਾ ਜਿਹੜਾ ਹੈਗਾ ਅਗਾਂਹ ਵਧੂ ਵਿਚਾਰਧਾਰਾ ਧਾਰਾ ਤੋਂ ਪ੍ਰਭਾਵਿਤ ਹੁੰਦਾ ਹੈ।
ਜੀ।
ਔਰ ਕੱਲ ਇਹਦੇ ਇਹਦੇ ਚੋਣ ਤੋਂ ਪਹਿਲਾਂ ਤੁਸੀਂ ਦੇਖੋ ਕਿ ਲੋਕਤੰਤਰ ਨੂੰ ਕਿਵੇਂ ਖਤਰਾ ਪੈਂਦਾ ਹੈ।
ਕਿਵੇਂ ਜੀ।
ਇਹਦੀ ਚੋਣ ਤੋਂ ਪਹਿਲਾਂ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਨਿਊਯਾਰਕ ਵਾਸੀਆਂ ਨੂੰ ਧਮਕੀ ਦਿੱਤੀ ਸੀ ਕਿ ਜੇ ਇਹ ਬੰਦਾ ਜਿੱਤ ਗਿਆ ਤੁਹਾਡੀਆਂ ਸਾਰੀਆਂ ਸਹੂਲਤਾਂ ਬੰਦ ਕਰ ਦਿਆਂਗੇ।
ਜੀ। ਜੀ। ਹੁਣ ਤਾਂ ਬੰਦ ਕਰ ਦੂੰਗਾ ਮੈਂ, ਬਿਲਕੁਲ।
ਲੇਕਿਨ ਨਿਊਯਾਰਕ ਦੇ ਲੋਕਾਂ ਨੇ ਬੜੀ ਵੱਡੀ ਬਹੁ ਗਿਣਤੀ ਦੇ ਨਾਲ ਮੋਰ ਦੈਨ ਪੰਜਾਹ ਪਰਸੈਂਟ ਵੋਟਾਂ ਪਾ ਕੇ ਉਸ ਬੰਦੇ ਨੂੰ ਉੱਥੋਂ ਦਾ ਮੇਅਰ ਜਿਹੜਾ ਨਿਯੁਕਤ ਕਰ ਦਿੱਤਾ ਹੈ।
ਮੂੰਹ ਤੇ ਚਪੇੜ ਮਾਰਤੀ ਉਹਦੇ।
ਹਾਂ, ਨਿਊਯਾਰਕ ਦਾ ਮੇਅਰ ਬਣਨਾ ਅਮਰੀਕਾ ਦੀ ਆਰਥਿਕ ਰਾਜਧਾਨੀ ਦਾ ਮੇਅਰ ਹੈ, ਬਹੁਤ ਵੱਡੀ ਪ੍ਰਾਪਤੀ ਹੈ।
ਜੀ। ਮੇਅਰ ਹੈ, ਬਹੁਤ ਵੱਡੀ ਪ੍ਰਾਪਤੀ।
ਉਸ ਮੁੰਡੇ ਦੀਆਂ ਤਸਵੀਰਾਂ ਅੱਜ ਮੇਰੇ ਕੋਲ ਕੁਛ ਆਈਆਂ। ਮੇਰੇ ਦੋਸਤ ਹੈ ਮਿਸਟਰ ਸੋਮਲ, ਹਰਜੀਤ ਸਿੰਘ ਸੋਮਲ, ਆਸਟ੍ਰੇਲੀਆ 'ਚ ਰਹਿੰਦੇ, ਉਹਨਾਂ ਨੇ ਮੈਨੂੰ ਇੱਕ ਵੀਡੀਓ ਭੇਜੀ।
ਜੀ। ਜੀ।
ਤੁਸੀਂ ਜਦੋਂ ਬੈਠੇ ਗੱਡੀ ਡਰਾਈਵ ਕਰ ਰਹੇ ਸੀ ਤੇ ਮੈਂ ਵੀਡੀਓ ਦੇਖ ਰਿਹਾ ਸੀ।
ਬਿਲਕੁਲ ਜੀ।
ਉਸ ਵੀਡੀਓ ਦੇ ਵਿੱਚੋਂ ਇੱਕ ਗੁਰਦੁਆਰਾ ਸਾਹਿਬ 'ਚ ਜਾਂਦਾ ਹੈ, ਉਹ ਕਹਿੰਦਾ ਮੈਂ ਇੰਡੀਆ 'ਚ ਵੀ ਜਾਂਦਾ, ਮੈਂ ਇੰਡੀਆ ਦੇ ਗੁਰਦੁਆਰਾ ਸਾਹਿਬਾਨ 'ਚ ਵੀ ਗਿਆ, ਮੈਂ ਦਰਬਾਰ ਸਾਹਿਬ 'ਚ ਵੀ ਗਿਆ।
ਅੱਛਾ ਜੀ। ਦਰਬਾਰ ਸਾਹਿਬ ਜੀ।
ਉਹ ਮੁੰਡਾ ਹੁਣ ਕਹਿੰਦਾ ਕੀ ਹੈ ਜਿੱਤਣ ਤੋਂ ਬਾਅਦ?
ਜੀ। ਜੀ।
ਉਹ ਮੁੰਡਾ ਕਹਿੰਦਾ ਹੈ ਕਿ ਜਿਵੇਂ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਨੇ ਆਜ਼ਾਦੀ ਤੋਂ ਬਾਅਦ ਜਿਹੜੀ ਚੰਗੇ ਵਿਚਾਰਾਂ ਦੀ ਗੱਲ ਕੀਤੀ ਸੀ, ਜਿਹੜੇ ਚੰਗੇ ਵਿਚਾਰ ਪੇਸ਼ ਕੀਤੇ ਸੀ, ਵਾਤਾਵਰਨ ਨੂੰ ਬਚਾਉਣਾ, ਲੋਕਾਂ ਦੀ ਭਲਾਈ ਕਰਨੀ, ਸਮਾਜਵਾਦੀ ਜਿਹੜਾ ਸਿਸਟਮ ਹੈ ਉਹਨੂੰ ਲੈ ਕੇ ਆਉਣਾ, ਇਸ ਢੰਗ ਦੇ ਨਾਲ ਉਹਨੇ ਕਿਹਾ ਸੀਗਾ ਵੀ ਜਿਹੜਾ ਕੁਝ ਮੈਂ ਕਰ ਰਿਹਾ ਮੈਂ ਉਸ ਪਾਸੇ ਨੂੰ ਜਾਊਂਗਾ ਤੇ ਮੈਂ ਆਪਣੇ ਲੋਕਾਂ ਨੂੰ ਬਹੁਤ ਕੁਝ ਦੇਣ ਦੀ ਮੇਰੀ ਕੋਸ਼ਿਸ਼ ਹੈ।
ਜੀ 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 ਜੀ
ਮੈਂ ਲੋਕਾਂ ਨੂੰ ਫ੍ਰੀ ਬੱਸ ਸਰਵਿਸ ਵੀ ਦੇਊਂਗਾ, ਮੇਰੀ ਕੋਸ਼ਿਸ਼ ਹੋਊਗੀ ਕਿ ਬੱਚਿਆਂ ਦੀ ਪੜ੍ਹਾਈ ਦਾ ਇੰਤਜ਼ਾਮ ਵੀ ਥੋੜਾ ਸੌਖਾ ਹੋਵੇ, ਵਗੈਰਾ ਵਗੈਰਾ ਨੇ ਗੱਲਾਂ ਕੀਤੀਆਂ।
ਬਿਲਕੁਲ ਜੀ। ਜੀ ਜੀ
ਇੱਕ ਭਾਰਤੀ ਮੂਲ ਦਾ ਬੰਦਾ ਅਮਰੀਕਾ ਦੇ ਵਿੱਚ ਅਮਰੀਕਾ ਦੇ ਰਾਸ਼ਟਰਪਤੀ ਦੇ ਤਕੜੇ ਵਿਰੋਧ ਦੇ ਬਾਵਜੂਦ ਉੱਥੋਂ ਦੇ ਲੋਕਤੰਤਰ ਦੀ ਵਜ੍ਹਾ ਕਾਰਨ ਉਹ ਬੰਦਾ ਮੇਅਰ ਬਣ ਜਾਂਦਾ।
ਜੀ ਬਰਾਬਰ ਜਿੱਤ ਜਾਂਦਾ ਹੈ, ਮੇਅਰ ਬਣ ਜਾਂਦਾ, ਬਹੁਤ ਵੱਡੀ ਗੱਲ ਹੈ।
ਔਰ ਸਾਡੇ ਲੋਕਤੰਤਰ ਦਾ ਹਾਲ ਕੀ ਹੈ?
ਬਿਲਕੁਲ ਜੀ।
ਸਾਡੇ ਲੋਕਤੰਤਰ ਦਾ ਹਾਲ ਇਹ ਹੈ ਕਿ ਇੱਕ ਵਿਦੇਸ਼ੀ ਬੀਬੀ ਲਾਰਿਸਾ, ਉਹ ਕਹਿੰਦੀ ਹੈ ਵੀ ਮੇਰੇ ਨਾਂ ਤੇ ਭਾਰਤ ਦੇ ਜਿਹੜੇ ਹੈਗੇ ਆ ਸਿਆਸਤਦਾਨ ਲੜੀ ਜਾਂਦੇ ਆ, ਇੱਥੋਂ ਦੇ ਲੀਡਰ ਲੜੀ ਜਾਂਦੇ ਆ।
ਬੀਬੀ ਲੜੀ ਜਾਂਦੇ ਆ, ਬਿਲਕੁਲ
ਇੱਕ ਗੱਲ ਤਾਂ ਪੁਸ਼ਟੀ ਹੋ ਗਈ ਕਿ ਜਿਹੜੀ ਹਰਿਆਣੇ ਦੀ ਉਹ ਵੋਟਰ ਲਿਸਟ ਬਣੀ ਸੀ ਦੋ ਹਜ਼ਾਰ ਚੌਵੀ ਵਾਲੀ, ਉਹਦੇ ਵਿੱਚ ਬਹੁਤ ਵੱਡੀ ਘਪਲੇਬਾਜ਼ੀ ਹੋਈ ਹੈ।
ਜੀ ਜੀ
ਜੇ ਘਪਲੇਬਾਜ਼ੀ ਨਾ ਹੋਈ ਹੁੰਦੀ ਤਾਂ ਇਹ ਕੁੜੀ ਦੇ ਨਾਂ ਦੇ ਉੱਤੇ ਵੱਖ-ਵੱਖ ਥਾਵਾਂ ਤੇ ਵੋਟਾਂ ਕਿਵੇਂ ਬਣਦੀਆਂ?
ਜੀ ਕਿਵੇਂ ਬਣਦੀਆਂ
ਮੈਂ ਕੱਲ ਵੀ ਜ਼ਿਕਰ ਕੀਤਾ ਸੀ, ਅੱਜ ਮੈਂ ਫੇਰ ਜ਼ਿਕਰ ਕਰਦਾ। ਹੁਣ ਇਸ ਗੱਲ ਦੀ ਪੁਸ਼ਟੀ ਹੋ ਗਈ ਹੈ ਕਿ ਚੋਣ ਕਮਿਸ਼ਨ ਦੇ ਨਾਲ ਮਿਲ ਕੇ ਜਿਹੜੀ ਮੌਜੂਦਾ ਹਕੂਮਤ ਵੱਲੋਂ ਸਾਡੇ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ ਤੇ ਵੋਟਾਂ ਚੋਰੀ ਕੀਤੀਆਂ ਜਾ ਰਹੀਆਂ, ਉਹ ਹੁਣ ਬਿਲਕੁਲ ਸਪਸ਼ਟ ਹੋ ਗਈ ਕਿ ਜਿਹੜੀ ਕੁੜੀ ਕਦੇ ਭਾਰਤ ਦੇ ਵਿੱਚ ਆਈ ਨਹੀਂ, ਜੇ ਉਹਦੇ ਨਾਂ ਦੇ ਉੱਤੇ ਵੋਟ ਬਣ ਜਾਂਦੀ ਹੈ, ਉੱਥੇ ਸਵੀਟੀ, ਬਿਮਲਾ, ਸ਼ਿਮਲਾ, ਪਤਾ ਨਹੀਂ ਕੀ ਕੀ ਉਹਦੇ ਨਾਂ ਨਾਲ ਰੱਖੇ ਹੋਏ ਹੈ।
ਜੀ ਜੀ ਚੋਰੀ ਕੀਤੀਆਂ ਜਾ ਰਹੀਆਂ, ਆਈ ਨਹੀਂ। ਬਿਲਕੁਲ ਜੀ ਬਿਲਕੁਲ, ਪਤਾ ਨਹੀਂ ਕੀ ਕੀ ਕੁਛ ਹੋਇਆ। ਬਿਲਕੁਲ ਜੀ ਬਿਲਕੁਲ,
ਉਹਨਾਂ ਨਾਮਾਂ ਦਾ ਕੱਲ ਥੋੜਾ ਜਿਹਾ ਰਾਹੁਲ ਨੇ ਜ਼ਿਕਰ ਵੀ ਕੀਤਾ ਸੀ।
ਜ਼ਿਕਰ ਵੀ ਕੀਤਾ ਜੀ।
ਜੇ ਉਹ ਆ ਗਏ ਤਾਂ ਇਹਦਾ ਮਤਲਬ ਹੈ ਫਿਰ ਜਿਹੜੀ ਬਾਅਦ ਦੇ ਵਿੱਚ ਪੋਲਿੰਗ ਬੰਦ ਹੋਣ ਤੋਂ ਬਾਅਦ ਜਿਹੜੀ ਵੋਟ ਪਰਸੈਂਟੇਜ ਵੱਧਦੀ ਹੈ, ਆਮ ਤੌਰ ਤੇ ਆਪਾਂ ਦੇਖਿਆ ਕਿ ਪੰਜ ਵਜੇ ਜਦੋਂ ਪੋਲਿੰਗ ਖਤਮ ਹੋ ਜਾਂਦੀ ਹੈ, ਜਿੰਨੇ ਲੋਕ ਲਾਈਨਾਂ 'ਚ ਖੜੇ ਹੁੰਦੇ ਆ ਵੋਟਾਂ ਉਹਨਾਂ ਦੀਆਂ ਪੈਂਦੀਆਂ, ਲੇਕਿਨ ਜਿਹੜੀ ਉਹ ਪਰਸੈਂਟੇਜ ਤਾਂ ਦੱਸੀ ਨਹੀਂ।
ਜੀ ਵੱਧਦੀ ਹੈ ਜੀ। ਬਿਲਕੁਲ ਜੀ,
ਆਮ ਪਹਿਲਾਂ ਜਦੋਂ ਪਰਸੈਂਟੇਜ ਦੱਸੀ ਜਾਂਦੀ ਸੀ ਇੱਕ ਪਰਸੈਂਟ, ਡੇਢ ਪਰਸੈਂਟ, ਹੱਦ ਦੋ ਪਰਸੈਂਟ ਵੱਧ ਜਾਂਦੀ।
ਦੋ ਪਰਸੈਂਟ ਵੱਧਦੀ, ਬਿਲਕੁਲ ਜੀ
ਐਤਕੀ ਜਿਹੜੀ ਹੈਗੀ ਹੈ, ਤੁਸੀਂ ਦੇਖੋ ਪਿਛਲੇ ਸਮਿਆਂ ਦੇ ਵਿੱਚ ਜਿਹੜੀ ਪੋਲਿੰਗ ਹੁੰਦੀ ਹੈ ਉਹਦੇ ਵਿੱਚੋਂ ਕਹਿੰਦੇ ਆ ਜੀ ਅਜੇ ਅੰਕੜੇ ਸਹੀ ਨਹੀਂ ਆਏ ਜੀ ਫਿੱਟ ਵਾਲੇ, ਹਾਲਾਂਕਿ ਅੰਕੜੇ ਇਲੈਕਟ੍ਰੋਨਿਕ ਹੈ, ਇੱਥੇ ਤਾਂ ਮਿੰਟਾਂ ਸਕਿੰਟਾਂ ਦੇ ਵਿੱਚ ਸਾਰਾ ਕੁਝ ਆ ਜਾਂਦਾ ਹੈ।
ਜੀ ਜੀ ਬਿਲਕੁਲ ਬਿਲਕੁਲ ਜੀ,
ਤੇ ਪੰਜ ਤੋਂ ਲੈ ਕੇ ਸੱਤ ਫੀਸਦੀ ਜੇ ਜਿਹੜੀ ਹੈਗੀ ਆ ਉਹਦੀ ਤੁਹਾਡਾ ਮਾਰਜਨ ਵੱਧ ਜਾਣਾ, ਇਹਦਾ ਮਤਲਬ ਹੈ ਕਿ ਇਹ ਜਿਹੜੀਆਂ ਇਸ ਤਰ੍ਹਾਂ ਦੀਆਂ ਜਾਲੀ ਵੋਟਾਂ ਬਣਾਈਆਂ ਵੀ ਚੋਰੀ ਦੇ ਪਿਸਤੌਲ ਵਾਲੀਆਂ, ਉਹ ਜਾਲੀ ਵੋਟਾਂ ਬਣਾਈਆਂ, ਫਿਰ ਇਹਨਾਂ ਜਾਲੀ ਵੋਟਾਂ ਨੂੰ ਉਹ ਬੈਠ ਕੇ ਆਪਣੇ ਦਫ਼ਤਰਾਂ ਦੇ ਵਿੱਚ ਪੋਲ ਕਰਦੇ ਹੈ।
ਵੱਧ ਜਾਣਾ। ਹਾਂਜੀ ਜੀ, ਪੋਲ ਕਰਦੇ ਆ
ਔਰ ਇੱਥੇ ਤਾਂ ਇੱਥੋਂ ਤੱਕ ਗੱਲ ਹੋ ਗਈ ਹੈ, ਪਿਛਲੇ ਸਮਿਆਂ ਦੇ ਵਿੱਚ ਜਿਹੜੀ ਮਹਾਰਾਸ਼ਟਰ ਦੇ ਆਪਣੀ ਤੁਹਾਡੀ ਕਰਨਾਟਕਾ ਦੇ ਵਿੱਚ ਜਿਹੜੀਆਂ ਚੋਣਾਂ ਹੋਈਆਂ, ਉਹਨਾਂ ਚੋਣਾਂ ਦੇ ਸੰਬੰਧ ਵਿੱਚ ਕਿਵੇਂ ਜਾਲੀ ਵੋਟਾਂ ਬਣੀਆਂ, ਕਿਵੇਂ ਲੋਕਾਂ ਦੀਆਂ ਵੋਟਾਂ ਕਟਵਾਈਆਂ ਗਈਆਂ, ਤੇ ਕੁਝ ਜਿਹੜੇ ਮੁੰਡੇ I T ਦੇ ਐਕਸਪਰਟ ਹੈ, ਉਹਨਾਂ I T experts ਨੂੰ ਬਿਠਾ ਕੇ ਉਹਨਾਂ ਤੋਂ ਫਿਰ ਲੋਕਾਂ ਦੀਆਂ ਵੋਟਾਂ ਕਟਵਾਉਣ ਲਈ ਆਨਲਾਈਨ ਅਪਲਾਈ ਕਰਵਾਇਆ ਗਿਆ, ਬਣਵਾਉਣ ਲਈ ਆਨਲਾਈਨ ਅਪਲਾਈ ਅਪਲਾਈ ਕਰਵਾਇਆ ਗਿਆ।
ਜੀ, ਕਿਵੇਂ ਜੀ ਜੀ ਆਨਲਾਈਨ ਅਪਲਾਈ ਕਰਾਈਏ, ਬਿਲਕੁਲ ਜੀ
ਮੈਂ ਬਹੁਤ ਸਮਾਂ ਪਹਿਲਾਂ ਵੀ ਕਹਿੰਦਾ ਸੀ, ਜਿਹੜੇ ਲੋਕ ਕਹਿੰਦੇ ਸੀ ਨਾ ਵੀ ਈ ਵੀ ਐਮ ਦੇ ਵਿੱਚ ਗੜਬੜ ਨਹੀਂ ਹੋ ਸਕਦੀ, ਮੈਂ ਉਦੋਂ ਵੀ ਕਹਿੰਦਾ ਸੀ ਕਿ ਜੇ ਈ ਵੀ ਐਮ ਵੀ ਤਾਂ ਕੰਪਿਊਟਰਾਈਜ਼ਡ ਸਿਸਟਮ, ਸਾਡਾ ਜਿਹੜਾ ਏਟੀਐਮ ਮਸ਼ੀਨ ਆ, ਉਹ ਵੀ ਕੰਪਿਊਟਰਾਈਜ਼ਡ ਹੁੰਦੀ ਹੈ।
ਜੀ ਜੀ ਜੀ
ਤੁਹਾਡਾ ਤੁਹਾਡਾ ਖਾਤਾ ਜੇ ਕੋਈ ਬੰਦਾ ਝਾਰਖੰਡ 'ਚ ਬੈਠਾ ਹੈਕ ਕਰ ਸਕਦਾ ਹੈ, ਤੁਹਾਡੇ ਖਾਤੇ 'ਚੋਂ ਸਾਰੇ ਪੈਸੇ ਤਬਦੀਲ ਕਰ ਸਕਦਾ ਹੈ, ਤੇ ਫਿਰ ਵੋਟਾਂ ਵੀ ਤਾਂ ਉਹੀ ਹੈ ਨਾ, ਉਸੇ ਮਸ਼ੀਨ ਦੇ ਵਿੱਚੋਂ ਤਬਦੀਲ ਕਿਉਂ ਨਹੀਂ ਕੀਤੀਆਂ ਜਾ ਸਕਦੀਆਂ?
ਬਿਲਕੁਲ ਜੀ, ਉਹੀ ਹੈ, ਬਿਲਕੁਲ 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 ਬਿਲਕੁਲ।
ਲੇਕਿਨ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ, ਹੁਣ ਸਾਫ਼ ਹੋ ਗਿਆ, ਸਪਸ਼ਟ ਹੋ ਗਿਆ।
ਲੋੜ।
ਤੇ ਜੇ ਆਹੀ ਹਾਲ ਹੋਈ ਤਾਂ ਮੈਨੂੰ ਇਹ ਡਰ ਲੱਗ ਰਿਹਾ ਪਰਵਿੰਦਰ, ਕਿਤੇ ਇਹ ਨਾ ਹੋਵੇ ਹੋਵੇ ਕਿ ਭਾਰਤ ਦੇ ਵਿੱਚ ਜੰਗ ਜਿਹੜੀ ਖਾਨਾ ਜੰਗੀ ਸ਼ੁਰੂ ਹੋ ਜਾਏ।
ਅੱਛਾ ਜੀ, ਨੈਚੁਰਲੀ ਹੈ ਜੀ, ਗਿਣੀ ਕਿਤੇ ਹੋਰ ਜਾਂਦੀ ਹੈ, ਬਿਲਕੁਲ
ਖਾਨਾ ਜੰਗੀ ਤਾਂ ਹੋਊਗੀ ਹੋਊਗਾ, ਲੋਕ ਵੋਟ ਕਿਤੇ ਹੋਰ ਪਾਉਂਦੇ, ਵੋਟ ਗਿਣੀ ਕਿਤੇ ਹੋਰ ਜਾਂਦੀ ਹੈ, ਨਿਕਲਦੀ ਕਿਸੇ ਨੂੰ ਹੋਰ ਆ। ਲੋਕ ਦਿੰਦੇ ਆ ਜਿਹਨੂੰ ਜਿਤਾਉਣ ਵਾਸਤੇ ਫਤਵਾ ਦਿੰਦੇ, ਉਹ ਹਾਰ ਜਾਂਦਾ, ਜਿਹੜਾ ਹਾਰਿਆ ਹੁੰਦਾ ਉਹ ਜਿੱਤ ਜਾਂਦਾ।
ਬਾਹਰ ਜਾਂਦਾ, ਬਿਲਕੁਲ ਜਿੱਤ ਜਾਂਦਾ ਜੀ।
ਤੁਸੀਂ ਦੇਖੋ, ਇਹ ਕੁਛ ਹੋਇਆ ਸੀ ਸਭ ਤੋਂ ਪਹਿਲਾਂ ਬੰਗਲਾਦੇਸ਼ ਦੇ ਵਿੱਚ।
ਬੰਗਲਾਦੇਸ਼
ਬੰਗਲਾਦੇਸ਼ ਦੇ ਵਿੱਚ ਲੋਕਾਂ ਨੇ ਉੱਠ ਕੇ ਫੌਜਾਂ ਤੇ ਪੁਲਿਸਾਂ ਨੂੰ ਮਤਲਬ ਲਤੜਦੇ ਹੋਏ ਲੋਕ ਅੱਗੇ ਵੱਧ ਗਏ ਸੀ, ਔਰ ਉੱਥੋਂ ਦੀ ਪ੍ਰਧਾਨ ਮੰਤਰੀ ਨੂੰ ਭੱਜ ਕੇ ਆਪਣੀ ਜਾਨ ਬਚਾਉਣੀ ਪਈ ਸੀ ਤੇ ਇੰਡੀਆ ਦੇ ਵਿੱਚ ਉਹਨੇ ਪਨਾਹ ਲਈ ਹੋਈ ਹੈ।
ਲਤੜਦੇ ਹੋਏ ਗਏ, ਬਿਲਕੁਲ ਬਿਲਕੁਲ ਜੀ, ਬਚਾਉਣ ਲਈ ਇਹ ਇੰਡੀਆ ਦੇ ਵਿੱਚ, ਬਿਲਕੁਲ ਬਿਲਕੁਲ ਜੀ।
ਜੋ ਕੁਝ ਨੇਪਾਲ ਦੇ ਵਿੱਚ ਹੋਇਆ, ਜਨ ਜੀ ਜਿਹਨੂੰ ਨਾਰਾ ਦਿੱਤਾ, ਜਿਹਨੂੰ ਸੱਦਾ ਦਿੱਤਾ ਰਾਹੁਲ ਗਾਂਧੀ ਨੇ ਕਿ ਆਓ ਨੌਜਵਾਨੋ ਮੋਰਚਾ ਸੰਭਾਲੋ, ਤੁਹਾਡੀ ਜਿਹੜੀ ਰਾਏ ਹੈ ਉਹ ਲੁੱਟੀ ਜਾ ਰਹੀ ਹੈ, ਪੁੱਟੀ ਜਾ ਰਹੀ ਹੈ।
ਜੀ ਜੀ, ਮੋਰਚਾ ਜੀ
ਔਰ ਮੈਂ ਇੱਥੇ ਇਹ ਵੀ ਦੱਸਾਂ ਕਿ ਸਾਡਾ ਜਿਹੜਾ ਲੋਕਤੰਤਰ ਹੈ, ਇਹ ਲੋਕਤੰਤਰ ਆਸਾਨੀ ਨਾਲ ਨਹੀਂ ਬਣਿਆ।
ਜੀ ਜੀ
ਇਸ ਲੋਕਤੰਤਰ ਦੀ ਖਾਤਰ ਇਸ ਦੇਸ਼ ਦੇ ਨੌਜਵਾਨਾਂ ਨੇ, ਵਿਦਿਆਰਥੀਆਂ ਨੇ, ਖੇਤ ਮਜ਼ਦੂਰਾਂ ਨੇ, ਕਿਸਾਨਾਂ ਨੇ, ਬੁੱਧੀਜੀਵੀਆਂ ਨੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ।
ਜੀ ਜਾਨਾਂ ਕੁਰਬਾਨਾਂ ਕੀਤੀਆਂ, ਬਿਲਕੁਲ,
ਤੇਈ ਤੇਈ ਸਾਲ ਦੀ ਉਮਰ ਦੇ ਵਿੱਚ ਸਰਦਾਰ ਭਗਤ ਸਿੰਘ ਹੋਰਾਂ ਨੇ ਸ਼ਹਾਦਤਾਂ ਦੇ ਜਾਮ ਪੀਤੇ ਹੈ।
ਜਾਮ ਪੀਤੇ
ਉਹਨਾਂ ਨੇ ਆਪਣੀ ਮਤਲਬ ਜਿਹੜੀ ਹੈਗੀ ਜਾਨ ਦੀ ਭੀਖ ਨਹੀਂ ਮੰਗੀ ਸੀ। ਉਹ ਕਹਿੰਦੇ ਸੀ ਹਾਂ ਅਸੀਂ ਬਾਗੀ ਹਾਂ, ਅਸੀਂ ਬਾਗੀ ਹਾਂ, ਅਸੀਂ ਤੁਹਾਡੇ ਨਾਲ ਲੜ ਰਹੇ ਹਾਂ।
ਬਾਗੇ, ਬਿਲਕੁਲ ਬਿਲਕੁਲ
ਉਹ ਲੋਕ ਜਿਹੜੇ ਹੈਗੇ ਜਿਹੜੀ ਉਹਨਾਂ ਨੇ ਸਾਨੂੰ ਇਹ ਆਜ਼ਾਦੀ ਦਵਾਈ। ਆਜ਼ਾਦੀ ਤੋਂ ਬਾਅਦ ਸਾਡਾ ਲੋਕਤੰਤਰ ਕਿਹੋ ਜਿਹਾ ਹੋਵੇ, ਇਹਦੇ ਵਾਸਤੇ ਸੰਵਿਧਾਨ ਘੜਨੀ ਅਸੈਂਬਲੀ ਬਣੀ, ਔਰ ਸੰਵਿਧਾਨ ਘੜਨੀ ਅਸੈਂਬਲੀ ਨੂੰ ਕਈ ਸਾਲ ਲੱਗੇ ਸੰਵਿਧਾਨ ਬਣਾਉਣ ਵਾਸਤੇ, ਔਰ ਉੱਨੀ ਸੌ ਬਵੰਜਾ ਦੇ ਵਿੱਚ ਛੱਬੀ ਜਨਵਰੀ ਉੱਨੀ ਸੌ ਬਵੰਜਾ ਦੇ ਵਿੱਚ ਸਾਡਾ ਸੰਵਿਧਾਨ ਲਾਗੂ ਹੁੰਦਾ ਹੈ।
ਜੀ। ਜੀ ਬਣਾਉਣ ਵਾਸਤੇ ਲਾਗੂ ਹੋਇਆ
ਇੰਨੇ ਜੱਫਰ ਜਾਲੇ ਹੈ ਇਸ ਲੋਕਤੰਤਰ ਦੀ ਖਾਤਰ, ਤੇ ਅੱਜ ਸਿਰਫ ਤੇ ਸਿਰਫ ਗੱਦੀਆਂ ਦੇ ਉੱਤੇ ਬਰਕਰਾਰ ਰਹਿਣ ਦੀ ਖਾਤਰ ਜੇ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ ਹੈ, ਜਿਹੜਾ ਸਾਡੇ ਸਾਹਮਣੇ ਆ ਗਿਆ।
ਜੀ। ਜੀ ਜੀ
ਔਰ ਇੱਕ ਬਰਾਜ਼ੀਲੀ ਔਰਤ ਨੇ ਇਹ ਆ ਕੇ ਕਹਿ ਦਿੱਤਾ ਕਿ ਹਾਂ ਮੇਰੀ ਤਸਵੀਰ ਹੈ ਜਿਹੜੀ ਉਹ ਵਰਤੀ ਗਈ ਹੈ।
ਜੀ ਵਰਤੀ ਗਈ ਹੈ, ਬਿਲਕੁਲ ਜੀ।
ਉਹ ਕਹਿੰਦੀ ਮੈਂ ਉਦੋਂ ਜਵਾਨ ਸੀ ਜਦੋਂ ਦੀ ਇਹ ਤਸਵੀਰ ਲਈ ਹੈ, ਹੁਣ ਮੈਂ ਬਜ਼ੁਰਗ ਆਪਣੀ ਵੱਡੀ ਹੋ ਚੁੱਕੀ ਹਾਂ, ਮੇਰੀ ਉਮਰ ਵੱਧ ਚੁੱਕੀ ਹੈ, ਪਰ ਮੈਨੂੰ ਖੁਸ਼ੀ ਹੋ ਰਹੀ ਹੈ।
ਜਵਾਨ ਤਸਵੀਰ ਬਜ਼ੁਰਗ ਜੀ
ਮਤਲਬ ਭਾਰਤੀ ਲੋਕਤੰਤਰ ਦਾ ਜੋ ਜਨਾਜ਼ਾ ਕੱਢਿਆ ਜਾ ਰਿਹਾ ਹੈ, ਉਸ ਜਨਾਜ਼ੇ ਦੀ ਜਿਹੜੀ ਇੱਕ ਗਵਾਹ ਬਣੀ ਹੈ, ਇੱਕ ਵਿਦੇਸ਼ੀ ਔਰਤ ਬਣੀ ਹੈ।
ਕੱਢਿਆ।
ਔਰ ਦੱਸੋ ਹੁਣ ਸਾਡੇ ਜਿਹੜੇ ਲੋਕਤੰਤਰ ਦੇ ਪ੍ਰਭੂ ਬੈਠੇ ਆ, ਵੱਡੇ ਵੱਡੇ ਪੰਦਰਾਂ ਅਗਸਤ ਤੇ ਛੱਬੀ ਜਨਵਰੀ ਨੂੰ ਭਾਸ਼ਣ ਦਿੰਦੇ ਆ, ਕੀ ਮੂੰਹ ਦਿਖਾਓਗੇ ਉਹਦੇ ਵਿੱਚ?
ਕੀ ਮੂੰਹ ਦਿਖਾਓਗੇ? ਬਿਲਕੁਲ। ਬਹੁਤ ਬਹੁਤ ਢਿੱਲੋਂ ਸਾਹਿਬ ਧੰਨਵਾਦ ਤੁਹਾਡਾ ਜੀ। ਤੁਸੀਂ ਵੇਖ ਰਹੇ ਸੀ ਬਖਤੌਰ ਢਿੱਲੋਂ ਫੇਸਬੁੱਕ ਪੇਜ ਤੇ। ਹੁਣ ਮੇਰੀ ਵੱਲੋਂ ਅਪੀਲ ਹੈ ਵੀ ਅਗਲੇ ਸਾਡੇ ਬਲੌਗ ਆ ਜਿਹੜੇ ਆ, ਸਾਡੀ ਤੁਹਾਡੀ ਚਰਚਾ ਦੀ ਖਬਰਾਂ ਚੋਂ ਖਬਰ ਦੀ ਇਹ ਮਾਝੇ ਤੋਂ ਆਊਗੀ। ਤੇ ਬਹੁਤ ਬਹੁਤ ਧੰਨਵਾਦ ਜੀ ਸਾਰੇ ਫੇਸਬੁੱਕ ਦੋਸਤਾਂ ਨੂੰ, ਪਰਿਵਾਰ ਨੂੰ, ਮੈਂਬਰਾਂ ਨੂੰ ਸਾਡੀ ਸਤਿ ਸ਼੍ਰੀ ਅਕਾਲ, ਧੰਨਵਾਦ।